ਪਰਮਾਤਮਾ, ਤੂੰ ਮੈਨੂੰ ਕੁਛ ਨਹੀਂ ਦਿੱਤਾ। ਹੇ ਵਾਹਿਗੁਰੂ, ਤੂੰ ਮੇਰੇ ਵਾਸਤੇ ਕੁਛ ਨਹੀਂ ਕੀਤਾ। ਉਹ ਦੂਜੇ ਨੂੰ ਵੇਖੋ, ਇਹ ਮਿਲ ਗਿਆ, ਉਹ ਮਿਲ ਗਿਆ, ਲੇਕਿਨ ਤੂੰ ਮੈਨੂੰ ਕੁਛ ਨਹੀਂ ਦਿੱਤਾ। ਜਦੋਂ ਆਪਾਂ ਸਮਾਜ ਦੇ ਵਿੱਚ ਵਿਚਰਦੇ ਹਾਂ ਤੇ ਸਾਨੂੰ ਇਹੀ ਸ਼ਬਦ ਸੁਣਨ ਨੂੰ ਮਿਲਦੇ ਆ, ਜਾਂ ਕੋਈ ਵੀ ਜਿਹੜਾ ਬੰਦਾ ਹੈ ਉਹ ਸ਼ਿਕਾਇਤ ਕਰਦਾ ਹੀ ਰਹਿੰਦਾ ਹੈ ਕਿ ਤੂੰ ਮੈਨੂੰ ਕੁਛ ਨਹੀਂ ਦਿੱਤਾ। ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਸੀ ਗੱਲ ਤੇ ਵਿਚਾਰ ਕਰਾਂਗੇ ਕਿ ਕਿਉਂ ਸਾਡੇ ਨਾਲ ਇਹੋ ਜਿਹਾ ਹੋ ਰਿਹਾ ਹੈ ਤੇ ਕਿਉਂ ਆਪਾਂ ਵਾਹਿਗੁਰੂ ਤੇ ਵਿਸ਼ਵਾਸ ਨਹੀਂ ਰੱਖਦੇ। ਤੇ ਆਈਏ ਆਪਾਂ ਇੱਕ ਛੋਟੀ ਜਿਹੀ ਸਟੋਰੀ ਦੇ ਮਾਧਿਅਮ ਨਾਲ ਆਪਾਂ ਸਮਝਾਂਗੇ ਕਿ ਉਹ ਪਰਮਾਤਮਾ ਸਾਡੇ ਵਾਸਤੇ ਕੀ ਸੋਚਦਾ ਹੈ। ਕੋਈ ਵੀ ਮਨੁੱਖ ਜਿਹੜਾ ਇਹ ਸੋਚਦਾ ਹੈ ਕਿ ਪਰਮਾਤਮਾ ਨੇ ਮੇਰੇ ਵਾਸਤੇ ਕੁਝ ਨਹੀਂ ਕੀਤਾ ਜਾਂ ਮੇਰੇ ਨਾਲ ਬੁਰਾ ਹੋ ਰਿਹਾ ਹੈ ਜਾਂ ਮੇਰੇ ਨਾਲ ਕੋਈ ਇੱਦਾਂ ਦਾ ਵਾਪਰਿਆ ਹੈ ਜਿਹੜਾ ਪਰਮਾਤਮਾ ਜਾਣਬੁੱਝ ਕੇ ਕਰਦਾ ਹੈ, ਤੇ ਆਪਾਂ ਉਹੀ ਬਾਰੇ ਗੱਲ ਕਰਾਂਗੇ। ਦੇਖੋ, ਇੱਕ ਬੁੱਢਾ ਵਿਅਕਤੀ ਹੁੰਦਾ ਹੈ, ਇੱਕ ਆਦਮੀ ਹੁੰਦਾ ਹੈ, ਉਹਦਾ ਪੁੱਤਰ ਤੇ ਉਹ ਦੋਵੇਂ ਹੀ ਆਲੂਆਂ ਦੀ ਖੇਤੀ ਕਰਦੇ ਨੇ, ਜਿਹੜੇ ਆਲੂ ਹੁੰਦੇ ਆ। ਤੇ ਉਹ ਜਿਹੜੀ ਖੇਤੀ ਕਰਦੇ ਨੇ ਕੰਟੀਨਿਊ, ਬਹੁਤ ਤਰੀਕੇ ਨਾਲ ਉਹ ਆਪਣਾ ਜੀਵਨ ਬਤੀਤ ਕਰਦੇ ਨੇ। ਇੱਕ ਦਿਨ ਉਹਨਾਂ ਦੇ ਪਿੰਡ ਦੇ ਵਿੱਚ ਪੁਲਿਸ ਆਂਦੀ ਹੈ ਤੇ ਉਹ ਪੁਲਿਸ ਉਹਦੇ ਮੁੰਡੇ ਨੂੰ ਫੜ ਕੇ ਲੈ ਜਾਂਦੀ ਹੈ। ਜਦੋਂ ਉਹਦਾ ਪਿਓ ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ ਹੈ ਤੇ ਉਹਨੂੰ ਪਤਾ ਲੱਗਦਾ ਹੈ ਕਿ ਮੇਰੇ ਪੁੱਤਰ ਨੂੰ ਤਾਂ ਗ੍ਰਿਫਤਾਰ ਕੀਤਾ ਹੈ ਕਿ ਇਹ ਗੈਰ ਕਾਨੂੰਨੀ ਹਥਿਆਰ ਸਪਲਾਈ ਕਰਦਾ ਹੈ। ਤੇ ਉਹਨੂੰ ਤਾਂ ਵਿਸ਼ਵਾਸ ਹੀ ਨਹੀਂ ਹੋਇਆ, ਬੜਾ ਰੋਇਆ, ਗਿੜਗਿੜਾਇਆ, ਪੁਲਿਸ ਵਾਲਿਆਂ ਦੇ ਪੈਰ ਵੀ ਫੜੇ, ਲੇਕਿਨ ਉਹ ਪੁਲਿਸ ਵਾਲਿਆਂ ਨੇ ਉਹਦੇ ਮੁੰਡੇ ਨੂੰ ਨਹੀਂ ਛੱਡਿਆ, ਉਹਨੂੰ ਜੇਲ੍ਹ ਜਾਣਾ ਪਿਆ। ਇੱਕ ਦਿਨ ਜਦੋਂ ਆਲੂ ਪੂਰੇ ਪੱਕੇ ਹੋਏ ਸੀ, ਖੇਤੀ ਨੂੰ ਜਦੋਂ ਲਾਸਟ ਦੇ ਵਿੱਚ ਆਪਾਂ ਆਲੂ ਉਖਾੜਨ ਦੀ ਕੋਸ਼ਿਸ਼ ਕਰਦੇ ਹਾਂ ਜਾਂ ਪੂਰੀ ਜਿਹੜੀ ਸਾਡੀ ਭੂਮੀ ਹੁੰਦੀ ਹੈ ਉਹਨੂੰ ਜਿਹੜਾ ਆਲੂ ਦੀ ਖੇਤੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜਿਹੜਾ ਆਪਾਂ ਕਹਿੰਦੇ ਹਾਂ ਖੋਦਦੇ ਹਾਂ ਭੂਮੀ, ਤੇ ਉਹ ਹਿਸਾਬ ਨਾਲ ਜਦੋਂ ਉਹ ਸਮਾਂ ਆਇਆ ਤੇ ਬੁੱਢਾ ਵਿਅਕਤੀ ਬਹੁਤ ਹੀ ਦੁਖੀ ਹੋਇਆ। ਉਹ ਕਹਿੰਦਾ, ਹੁਣ ਮੈਂ ਇਕੱਲਾ ਕਿਵੇਂ ਆਪਣੀ ਖੇਤੀ ਨੂੰ ਖੋਦਾਂਗਾ, ਕਿਵੇਂ ਆਲੂ ਦੀ ਖੇਤੀ ਹੋਊਗੀ? ਤੇ ਇਹ ਗੱਲ ਸੋਚ ਕੇ ਉਹਨੇ ਆਪਣੇ ਪੁੱਤਰ ਨੂੰ ਇੱਕ ਖਤ ਲਿਖਿਆ ਜੇਲ੍ਹ ਦੇ ਵਿੱਚ। ਉਹ ਖਤ ਦੇ ਵਿੱਚ ਕੀ ਸੀ ਕਿ ਪੁੱਤਰ, ਹੁਣ ਮੇਰਾ ਸਰੀਰ ਕੰਮ ਨਹੀਂ ਕਰਦਾ ਤੇ ਮੈਂ ਖੇਤੀ ਕਿਵੇਂ ਕਰਾਂ, ਤੇ ਮੈਂ ਸਾਰੀ ਜਿਹੜੇ ਆਲੂ ਹੈ ਉਹਨੂੰ ਕਿਵੇਂ ਖੋਦਾਂ ਤੇ ਕਿਵੇਂ ਮੈਂ ਇਹ ਕੰਮ ਕਰਾਂ? ਤੇ ਬੜੇ ਦੁੱਖ ਦੇ ਨਾਲ ਲਿਖਿਆ ਉਹਨੇ ਲੈਟਰ, ਤੇ ਮੁੰਡੇ ਦਾ ਰਿਪਲਾਈ ਆਇਆ। ਮੁੰਡੇ ਨੇ ਕਿਹਾ, ਪਿਤਾ ਜੀ, ਤੁਸੀਂ ਠੀਕ ਕੀਤਾ ਜੇ ਉਹ ਖੇਤੀ ਨੂੰ ਨਹੀਂ ਕੀਤਾ। ਜੇ ਤੁਸੀਂ ਆਲੂ ਨੂੰ ਬਾਹਰ ਨਿਕਾਲਦੇ, ਜੇ ਪੂਰੀ ਜ਼ਮੀਨ ਨੂੰ ਤੁਸੀਂ ਖੋਦ ਦਿੰਦੇ ਤੇ ਇਹਦਾ ਨੁਕਸਾਨ ਹੋਣਾ ਸੀ, ਕਿਉਂਕਿ ਮੈਂ ਜਿਹੜੇ ਗੈਰ ਕਾਨੂੰਨੀ ਹਥਿਆਰ ਸੀ ਉਹ ਮੈਂ ਉਹ ਭੂਮੀ ਦੇ ਵਿੱਚ ਹੀ ਰੱਖਦਾ ਸੀ, ਉਹਨੂੰ ਉਹਦੇ ਥੱਲੇ ਰੱਖਦਾ ਸੀ।
ਤੇ ਪਿਤਾ ਨੂੰ ਬੜੀ ਹੈਰਾਨੀ ਹੋਈ। ਉਹ ਕਹਿੰਦਾ, ਮੈਂ ਤਾਂ ਸੋਚਦਾ ਸੀ ਮੇਰੇ ਪੁੱਤਰ ਨੇ ਤਾਂ ਕੁਝ ਨਹੀਂ ਕੀਤਾ, ਪਰ ਹੁਣ ਇਹ ਗੱਲ ਤਾਂ ਸਾਬਿਤ ਕਰਦੀ ਹੈ ਕਿ ਮੇਰੇ ਪੁੱਤਰ ਨੇ ਗੈਰ ਕਾਨੂੰਨੀ ਹਥਿਆਰ ਸਪਲਾਈ ਕੀਤੇ ਆ। ਬੜਾ ਹੀ ਦੁਖੀ ਮਨ ਤੋਂ ਬੈਠਾ ਹੋਇਆ ਸੀ ਤੇ ਇੱਕਦਮ ਉਹਦਾ ਬੂਹਾ ਖੜਕਦਾ ਹੈ ਤੇ ਪੁਲਿਸ ਉਹਦੇ ਬੂਹੇ ਤੇ ਆ ਕੇ ਕਹਿੰਦੀ ਹੈ, ਬਾਈ ਤੇਰਾ ਖੇਤ ਵਿਖਾ ਕਿੱਥੇ ਹੈ? ਤੇ ਉਹ ਬੁੱਢਾ ਵਿਅਕਤੀ ਜਿਹੜਾ ਹੁੰਦਾ ਆਪਣੇ ਖੇਤਾਂ 'ਚ, ਉਹ ਪੁਲਿਸ ਵਾਲਿਆਂ ਨੂੰ ਲੈ ਜਾਂਦਾ ਹੈ। ਪੁਲਿਸ ਵਾਲੇ ਉਹਦੀ ਪੂਰੀ ਖੇਤੀ ਜਿਹੜੀ ਹੁੰਦੀ ਹੈ, ਉਹਨੂੰ ਸਾਰਿਆਂ ਨੂੰ ਮਤਲਬ ਜਿੱਦਾਂ ਜ਼ਮੀਨ ਨੂੰ ਖੋਦ ਦਿੰਦੇ ਆ। ਉਹ ਜ਼ਮੀਨ ਸਾਰੀ ਜਿੰਨੀ ਵੀ ਹੁੰਦੀ ਹੈ, ਉਹਦੇ ਪੂਰੀ ਜ਼ਮੀਨ ਨੂੰ ਚਲੋ ਜੀ ਖੋਦ ਦਿੱਤਾ ਜਾਂਦਾ ਹੈ। ਉਹਦੇ ਬਾਅਦ ਉਹਨਾਂ ਨੂੰ ਮਿਲਦਾ ਹੈ ਕਿ ਇੱਥੇ ਤਾਂ ਕੋਈ ਹਥਿਆਰ ਨਹੀਂ ਹੈਗਾ। ਤੇ ਬੁੱਢਾ ਵਿਅਕਤੀ ਫਿਰ ਇੱਕ ਖਤ ਲਿਖਦਾ ਹੈ। ਉਹ ਕਹਿੰਦਾ, ਪੁੱਤਰ, ਤੂੰ ਤਾਂ ਕਿਹਾ ਸੀ ਇੱਥੇ ਹਥਿਆਰ ਨੇ ਤੇ ਉਹ ਪੁਲਿਸ ਵਾਲੇ ਆਏ ਸੀ, ਉੱਥੇ ਤਾਂ ਕੁਝ ਨਹੀਂ ਮਿਲਿਆ। ਉਹ ਕਹਿੰਦਾ, ਪਿਤਾ ਜੀ, ਹੁਣ ਤੁਹਾਡੀ ਖੇਤੀ ਹੋ ਗਈ ਹੈ, ਤੁਹਾਡੇ ਆਲੂ ਪੱਟੇ ਗਏ ਤੇ ਹੁਣ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਤੁਸੀਂ ਅਗਲੀ ਖੇਤੀ ਦੀ ਤਿਆਰੀ ਕਰੋ। ਉਹਦੇ ਪਿਤਾ ਦੇ ਅੱਖਾਂ 'ਚ ਅੱਥਰੂ ਸੀ। ਉਹ ਸੋਚਦਾ ਸੀ, ਮੈਂ ਆਪਣੇ ਪੁੱਤਰ ਨੂੰ ਐਵੇਂ ਹੀ ਗਲਤ ਸੋਚ ਬੈਠਿਆ, ਲੇਕਿਨ ਉਹ ਤਾਂ ਮੇਰੇ ਵਾਸਤੇ ਉੱਥੇ ਬੈਠੇ ਵੀ ਕਰਦਾ ਹੈ। ਤੇ ਉਹ ਪਰਮਾਤਮਾ ਦੀ ਐਦਾਂ ਦੇਖਦਾ ਹੈ ਤੇ ਉਹ ਸੋਚਦਾ ਹੈ, ਪਰਮਾਤਮਾ, ਮੇਰਾ ਪੁੱਤਰ ਉੱਥੇ ਸੀ ਤੇ ਆਲੂ ਕਿਵੇਂ ਪੱਟੇ ਜਾਣਗੇ ਮੈਨੂੰ ਨਹੀਂ ਪਤਾ ਸੀ, ਆਲੂ ਦੀ ਖੇਤੀ ਕਿਵੇਂ ਹੋਊਗੀ, ਲੇਕਿਨ ਤੂੰ ਮੇਰੇ ਵਾਸਤੇ ਇੰਨਾ ਕੁਝ ਕੀਤਾ ਕਿ ਮੇਰਾ ਪੁੱਤਰ ਜੇਲ੍ਹ ਦੇ ਵਿੱਚ ਹੈਗਾ, ਲੇਕਿਨ ਤੂੰ ਸਾਨੂੰ ਰਾਹ ਦਿਖਾ ਦਿੱਤਾ। ਤੇ ਉਹਦਾ ਮੁੰਡਾ ਬੜਾ ਖੁਸ਼ ਹੋਇਆ ਤੇ ਇੱਥੇ ਉਹਦਾ ਬਾਪੂ ਵੀ ਬੜਾ ਖੁਸ਼ ਹੋਇਆ, ਰੋਣ ਲੱਗ ਪਿਆ ਤੇ ਉਹਨੂੰ ਬੜੀ ਹੈਰਾਨੀ ਹੋਈ ਕਿ ਦੇਖੋ ਮੈਂ ਕਿੰਨਾ ਪਰੇਸ਼ਾਨ ਸੀ, ਮੈਂ ਪਰਮਾਤਮਾ ਨੂੰ ਕੋਸਦਾ ਸੀ ਕਿ ਮੇਰਾ ਪੁੱਤਰ ਜੇਲ੍ਹ 'ਚ ਹੈਗਾ ਤੇ ਮੈਂ ਆਲੂ ਕਿਵੇਂ ਪੱਟਾਂਗਾ ਤੇ ਆਲੂ ਦੀ ਖੇਤੀ ਕਿਵੇਂ ਹੋਊਗੀ ਤੇ ਰੋਜੀ ਰੋਟੀ ਦਾ ਸਾਧਨ ਕਿਵੇਂ ਬਣੇਗਾ। ਲੇਕਿਨ ਪਰਮਾਤਮਾ ਨੇ ਉਹਦਾ ਇੱਕ ਰਾਹ ਕੱਢਿਆ ਤੇ ਉਹ ਰਾਹ ਦੇ ਵਿੱਚ ਉਹਨੂੰ ਇੰਨਾ ਵੱਡਾ ਇਹ ਕਿਰਪਾ ਹੋਈ ਕਿ ਉਹਦੀ ਖੇਤੀ ਵੀ ਹੋ ਗਈ, ਨਾਲੇ ਨਈ ਖੇਤੀ ਵੀ ਸ਼ੁਰੂ ਹੋਣ ਲੱਗੀ। ਤੇ ਵਾਹਿਗੁਰੂ ਜੀ, ਸਭ ਤੋਂ ਵੱਡੀ ਗੱਲ ਜਿਹੜੀ ਇਹ ਮੈਂ ਤੁਹਾਨੂੰ ਸਟੋਰੀ ਤਾਂ ਸੁਣਾਈ ਹੈ ਕਿ ਜਿਹੜੇ ਪਰਮਾਤਮਾ ਦੀ ਰਜ਼ਾ ਦਾ ਸ਼ੱਕ ਰੱਖਦੇ ਨੇ, ਜਿਹੜੀ ਪਰਮਾਤਮਾ ਦੀ ਰਜ਼ਾ ਦੇ ਵਿੱਚ ਨਹੀਂ ਚੱਲਦੇ, ਜਿਹੜੇ ਪਰਮਾਤਮਾ ਤੇ ਭਰੋਸਾ ਨਹੀਂ ਰੱਖਦੇ, ਜਿਹੜੇ ਵਾਹਿਗੁਰੂ ਦੀ ਉਸਤਤ ਨਹੀਂ ਕਰਦੇ, ਜਿਹੜੇ ਸਾਰੇ ਦਿਨ ਉਹਨਾਂ ਨੂੰ ਦੋਸ਼ ਦਿੰਦੇ ਨੇ, ਤੇ ਇਹ ਸਟੋਰੀ ਉਹਨਾਂ ਦੇ ਵਾਸਤੇ ਹੈ। ਜਦੋਂ ਤੁਹਾਡਾ ਜੀਵਨ ਬਹੁਤ ਹੀ ਦੁਖੀ ਹੈ, ਜਦੋਂ ਤੁਸੀਂ ਮਨ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ, ਸਾਰੀ ਤੁਹਾਡੇ ਸਾਹਮਣੇ ਅੜਚਨ ਆਉਂਦੀ ਹੈ, ਆਪਦਾ ਆਉਂਦੀ ਹੈ, ਤੇ ਇਹ ਸਟੋਰੀ ਤੁਸੀਂ ਇੱਕ ਵਾਰੀ ਸੁਣ ਕੇ ਵੇਖਿਓ, ਤੁਹਾਨੂੰ ਹੌਸਲਾ ਮਿਲੂਗਾ। ਤੇ ਜਦੋਂ ਵੀ ਸਾਡੇ ਸਾਹਮਣੇ ਕੋਈ ਪਰੇਸ਼ਾਨੀ ਆਉਂਦੀ ਹੈ, ਟੈਨਸ਼ਨ ਆਉਂਦੀ ਹੈ, ਤੇ ਸਾਡੇ ਵਾਸਤੇ ਪਰਮਾਤਮਾ ਕੋਈ ਨਾ ਕੋਈ ਰਾਹ ਜ਼ਰੂਰ ਲੱਭਦਾ ਹੈ। ਹਰ ਇੱਕ ਦੇ ਜੀਵਨ ਦੇ ਵਿੱਚ ਸਿਰਫ ਹੌਸਲਾ ਹੋਣਾ ਚਾਹੀਦਾ ਹੈ।